ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮਾਲਪੂੜੇ ਬਣਾਉਣੇ ਆ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਇਹ। ਬਿਲਕੁਲ ਆਸਾਨ ਤਰੀਕੇ ਨਾਲ ਆਪਾਂ ਬਣਾਉਣੇ, ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਇਹਦੇ ਵਾਸਤੇ ਇੱਕ ਕੌਲੀ ਆਪਾਂ ਲਿਆ ਕਣਕ ਦਾ ਆਟਾ, ਇਹਦੇ ਵਿੱਚ ਆਪਾਂ 3 ਚਮਚੇ ਪਾਤੇ ਸੂਜੀ ਦੇ, ਅੱਧੀ ਕੌਲੀ ਪਾਤੀ ਮੈਂ ਖੰਡ ਦੀ। ਤੁਸੀਂ ਗੁੜ ਵੀ ਪਾ ਸਕਦੇ ਆ, ਸ਼ੱਕਰ ਵੀ ਪਾ ਸਕਦੇ ਆ, ਆਪਾਂ ਖੰਡ ਪਾਈ ਆ। ਉਹੀ ਇੱਕ ਕੌਲੀ ਭਰ ਕੇ ਆਪਾਂ ਪਾਤੀ ਦੁੱਧ ਦੀ। ਸਹੀ ਨਾਪ ਆ, ਨਾ ਇਹ 'ਚ ਦੁੱਧ ਹੋਰ ਪੈਣਾ, ਨਾ ਇਹਦੇ ਵਿੱਚ ਆਟਾ ਹੋਰ ਪੈਣਾ ਆ। ਇਹਨੂੰ ਆਪਾਂ ਮਿਕਸ ਕਰਕੇ, ਤੁਹਾਡੇ ਕੋਲ ਟਾਈਮ ਆ ਤੁਸੀਂ ਘੰਟਾ ਰੱਖ ਦਿਓ, ਅੱਧਾ ਘੰਟਾ ਰੱਖ ਦਿਓ, ਨਹੀਂ ਤਾਂ 15 ਮਿੰਟ ਤਾਂ ਘੱਟੋ ਘੱਟ ਇਹਨੂੰ ਜ਼ਰੂਰ ਰੱਖੋ। ਜਦੋਂ ਇਹ ਮਿਕਸ ਕਰ ਲਿਆ ਨਾ, ਤੇ ਇਹਨੂੰ ਘੱਟ ਤੋਂ ਘੱਟ 15 ਮਿੰਟ ਜ਼ਰੂਰ ਰੱਖੋ। ਇਹ 'ਚ ਤੁਸੀਂ ਡਰਾਈ ਫਰੂਟ ਵੀ ਪੀਸ ਕੇ ਪਾ ਸਕਦੇ ਆ, ਮਿੱਠੀ ਸੌਂਫ ਵੀ ਪਾ ਸਕਦੇ, ਪਰ ਮੈਂ ਕੁਛ ਨਹੀਂ ਇਹਦੇ ਵਿੱਚ ਪਾਇਆ, ਮਿੱਠੀ ਸੌਂਫ ਵੀ ਨਹੀਂ ਪਾਈ, ਡਰਾਈ ਫਰੂਟ ਵੀ ਨਹੀਂ ਪਾਇਆ, ਕਿਉਂਕਿ ਮੈਂ ਬਿਲਕੁਲ ਸਿੰਪਲ ਬਣਾਉਣੇ ਸੀ ਇਹ ਪਲੇਨ, ਤੇ ਕੁਛ ਨਹੀਂ ਇਹਦੇ ਵਿੱਚ ਮੈਂ ਪਾਇਆ। ਠੀਕ ਆ ਜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਇੱਦਾਂ ਮਿਕਸ ਕਰ ਦੇਣਾ। ਹਾਲੇ ਪਤਲਾ ਲੱਗਦਾ ਆ, ਜਦੋਂ ਆਟੇ ਨੇ ਫੁੱਲ ਜਾਣਾ, ਸੂਜੀ ਨੇ ਫੁੱਲ ਜਾਣਾ ਆ, ਤੇ ਬਿਲਕੁਲ ਐਨ ਸਹੀ ਬਣ ਜਾਣਾ ਜਿੱਦਾਂ ਦਾ ਆਪਾਂ ਨੂੰ ਇਹ ਚਾਹੀਦਾ ਆ। ਠੀਕ ਆ ਜੀ। ਤੇ ਇਦਾਂ ਦਾ ਘੋਲ ਆਪਾਂ ਇਹਦਾ ਤਿਆਰ ਕਰਕੇ ਤੇ ਇਹਨੂੰ ਆਪਾਂ ਢੱਕ ਕੇ ਰੱਖ ਦੇਣਾ। ਮੈਂ ਤਾਂ ਮੇਰੇ ਕੋਲ ਟਾਈਮ ਹੈਗਾ, ਮੈਂ ਘੰਟਾ ਕੁ ਇਹਨੂੰ ਢੱਕ ਦੇਣਾ। ਠੀਕ ਆ ਜੀ। ਤੇ ਆਪਾਂ ਇਹਨੂੰ ਘੰਟਾ ਕੁ ਢੱਕਤਾ ਸੀ, ਇੱਕ ਵਾਰੀ ਮੈਂ ਵਿੱਚ ਇਹਨੂੰ ਮਿਕਸ ਕਰ ਦਿੱਤਾ ਸੀ। ਚੀਨੀ ਜਿਹੜੀ ਮੈਂ ਕਿਹਾ ਚੰਗੀ ਤਰ੍ਹਾਂ ਐਨ ਮਿਕਸ ਹੋ ਜਾਵੇ ਇਹਦੇ ਵਿੱਚ। ਤੇ ਦੇਖ ਸਕਦੇ ਤੁਸੀਂ ਸੂਜੀ ਵੀ ਫੁੱਲ ਗਈ ਤੇ ਆਪਣਾ ਜਿਹੜਾ ਆਟਾ ਸੀ ਉਹ ਵੀ ਫੁੱਲ ਗਿਆ। ਇਸ ਤਰ੍ਹਾਂ ਦਾ ਆਪਾਂ ਨੂੰ ਇਹਦਾ ਘੋਲ ਚਾਹੀਦਾ ਆ, ਉਦਾਂ ਦਾ ਇਹ ਤਿਆਰ ਹੋ ਗਿਆ। ਨਾ ਆਪਾਂ ਹੋਰ ਦੁੱਧ ਪਾਇਆ, ਨਾ ਪਾਣੀ ਪਾਇਆ, ਨਾ ਇਹ 'ਚ ਆਟਾ ਪਾਇਆ। ਠੀਕ ਆ ਜੀ। ਐਨ ਵਧੀਆ ਮਿਕਸ ਹੋਇਆ ਇਹ ਐਦਾਂ ਹੀ। ਤੇ ਹੁਣ ਆਪਾਂ ਤੇਲ ਜਿਹੜਾ ਰੱਖਿਆ ਆ ਗਰਮ, ਤੇ ਗਰਮ ਤੇਲ ਦੇ ਵਿੱਚ ਆਪਾਂ ਪਹਿਲਾਂ ਛੋਟੇ ਛੋਟੇ ਪਾਣੇ ਆ, ਤੇ ਇਹਦੇ ਵਿੱਚ ਆਪਾਂ ਪਾਵਾਂਗੇ 4 ਪੀਸ ਛੋਟੇ ਛੋਟੇ। ਠੀਕ ਆ ਜੀ। ਆਪਣੇ ਆਪ ਇਹਨਾਂ ਨੇ ਗੋਲ ਹੋ ਜਾਣਾ, ਕੋਈ ਇਹਨੂੰ ਹਿਲਾਉਣ ਦੀ ਲੋੜ ਨਹੀਂ, ਕੋਈ ਇਹਨੂੰ ਜਿਹੜਾ ਉੱਪਰੋਂ ਬਿਲਕੁਲ ਵੀ ਇਹਨੂੰ ਪ੍ਰੈਸ ਕਰਨ ਦੀ ਲੋੜ ਨਹੀਂ, ਆਪਣੇ ਆਪ ਇਹਨੇ ਸ਼ੇਪ ਲੈ ਲੈਣੀ ਆ। ਠੀਕ ਆ ਜੀ। ਆਪਾਂ ਪਹਿਲਾਂ ਇੱਕ ਵਾਰੀ ਇਸ ਤਰ੍ਹਾਂ ਛੋਟੇ ਛੋਟੇ 4 ਜਿਹੜੇ ਬਣਾ ਲੈਂਦੇ ਆ, ਫਿਰ ਆਪਾਂ ਵੱਡੇ ਬਣਾਵਾਂਗੇ 2-2 ਪੀਸ ਪਾ ਕੇ। ਠੀਕ ਆ ਜੀ। ਤੇ ਬਸ ਐਦਾਂ ਪਾ ਕੇ ਕੁਛ ਨਹੀਂ ਕਰਨਾ, ਛੇੜਨਾ ਨਹੀਂ। ਜਦੋਂ ਇਹ ਥੋੜ੍ਹੇ ਜਿਹੇ ਆਪਾਂ ਨੂੰ ਪਤਾ ਲੱਗ ਗਿਆ ਨਾ ਰੰਗ ਬਦਲ ਗਿਆ, ਉਦੋਂ ਇਹਨਾਂ ਨੂੰ ਪਲਟ ਦਿਓ। ਠੀਕ ਆ ਜੀ। ਦੇਖੋ ਹੁਣ ਇਹਨਾਂ ਨੂੰ ਇਸ ਤਰ੍ਹਾਂ ਆਪਾਂ ਪਲਟ ਦੇਣਾ ਆ। ਤੇ ਆਪਾਂ ਬਣਾਏ ਆ ਛੋਟੇ ਛੋਟੇ ਮਾਲਪੂੜੇ, ਤੇ ਦੇਖੋ ਕਿੱਦਾਂ ਫੁੱਲ ਗਏ ਐਨ, ਬਹੁਤ ਵਧੀਆ ਨਰਮ ਟੇਸਟੀ ਬਣ ਕੇ ਤਿਆਰ ਹੁੰਦੇ ਇਹ। ਇਹ ਖਾਸ ਕਰਕੇ ਜਿਹੜੇ ਆਪਣੇ ਘਰ ਸਿਆਣੇ ਬਜ਼ੁਰਗ ਆ, ਉਹਨਾਂ ਨੂੰ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਆ ਜ਼ਿਆਦਾ ਪਸੰਦ ਹੁੰਦੀਆਂ ਆ। ਕੋਸ਼ਿਸ਼ ਕਰਿਆ ਕਰੋ ਜਿੰਨਾ ਚਿਰ ਆਪਣੇ ਘਰ ਸਿਆਣੇ ਹੈਗੇ ਆ ਤੇ ਉਹਨਾਂ ਨੂੰ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਬਣਾ ਕੇ ਦਿਆ ਕਰੋ, ਕਿਉਂਕਿ ਉਹ ਖਾਂਦੇ ਸੀ, ਉਹਨਾਂ ਨੂੰ ਪਸੰਦ ਆ। ਠੀਕ ਆ ਜੀ। ਮੇਰੀ ਸੱਸੂ ਮਾਤਾ ਜਿਹੜੀ ਸਿਆਣੇ ਆ, ਇਸ ਕਰਕੇ ਆਪਾਂ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਬਣਾ ਕੇ ਉਹਨਾਂ ਨੂੰ ਦੇਈ ਜਾਈਦੀਆਂ, ਜ਼ਿਆਦਾ ਪਸੰਦ ਕਰਦੇ ਆ ਉਹ। ਤੇ ਘਰੇ ਬਣਾ ਕੇ ਦੇਈਦੀਆਂ, ਆਪਾਂ ਬਾਹਰੋਂ ਕੁਛ ਨਹੀਂ ਲਿਆ ਕੇ ਦਿੰਦੇ। ਠੀਕ ਹੈ ਜੀ। ਘਰ ਦੀਆਂ ਚੀਜ਼ਾਂ ਆਪਾਂ ਬਣਾ ਕੇ ਇੱਦਾਂ ਦੇਈਦੀਆਂ।
ਤੇ ਇਸ ਤਰ੍ਹਾਂ ਇਹਨਾਂ ਦਾ ਤੇਲ ਨਿਚੋੜ ਕੇ ਕੱਢ ਲਏ ਆ ਮੈਂ ਸਾਰੇ। ਹੁਣ ਆਪਾਂ ਪਾਵਾਂਗੇ ਦੋ ਦੋ ਪੀਸ। ਤੇ ਪਹਿਲਾਂ ਆਪਾਂ ਬਿਲਕੁਲ ਛੋਟੇ ਛੋਟੇ ਬਣਾਏ ਆ ਤੇ ਹੁਣ ਆਪਾਂ ਵੱਡੇ ਬਣਾਵਾਂਗੇ। ਤੇ ਇਸ ਤਰ੍ਹਾਂ ਜਿਹੜੀ ਆ ਪੌਣੀ ਕੁ ਕੜਛੀ ਆਪਾਂ ਪਾ ਦੇਣੀ ਆ, ਸਾਰਾ ਨਹੀਂ ਪੈਣਾ, ਇਹ ਜ਼ਿਆਦਾ ਵੱਡਾ ਹੋ ਜਾਣਾ ਹੈ, ਇੰਨਾ ਕੁ ਆਪਾਂ ਬਚਾ ਲਿਆ। ਤੇ ਦੂਸਰਾ ਪੀਸ ਆਪਾਂ ਹੋਰ ਪਾ ਦੇਣਾ, ਬਸ ਦੋ ਹੀ ਪਾਉਣੇ ਆ। ਜੇ ਆਪਾਂ ਹੋਰ ਪਾਵਾਂਗੇ ਤੇ ਫਿਰ ਛੋਟੇ ਹੋ ਜਾਣੇ ਆ ਇਹ, ਤੇ ਇਸ ਕਰਕੇ ਦੋ ਹੀ ਵਧੀਆ ਬਣੂਗੇ। ਤੇ ਆਪਾਂ ਦੋ ਦੋ ਪਾ ਕੇ ਤੇ ਬਸ ਉਸੇ ਤਰ੍ਹਾਂ ਜੇ ਰੰਗ ਚੇਂਜ ਹੁੰਦਾ ਤਾਂ ਇਹਨਾਂ ਨੂੰ ਆਪਾਂ ਪਲਟ ਦੇਣਾ। ਠੀਕ ਹੈ ਜੀ। ਤੇ ਦੇਖੋ ਆਪਣੇ ਆਪ ਐਨ ਸ਼ੇਪ ਬਣ ਜਾਣੀ, ਆਪਣੇ ਆਪ ਇਹਨਾਂ ਦੇ ਕੰਢੇ ਬਣ ਜਾਣੇ। ਦੇਖੋ ਜਿਹੜੇ ਆਪਾਂ ਪਹਿਲਾਂ ਬਣਾ ਕੇ ਕੱਢ ਲਏ ਉਹ ਇਦਾਂ ਦੇ ਬਣੇ ਆ। ਜਾਲੀ ਦੇ ਵਿੱਚ ਮੈਂ ਰੱਖ ਦਿੱਤੇ ਆ ਤੇ ਸੇਕ ਲੱਗ ਗਿਆ ਇਹਨਾਂ ਨੂੰ। ਇਹਨਾਂ ਨੂੰ ਆਪਾਂ ਹੁਣ ਪਲਟ ਦੇਣਾ। ਦੇਖੋ ਕਿੰਨੇ ਸੋਹਣੇ ਐਨ ਫੁੱਲੇ ਫੁੱਲੇ ਬਣਦੇ ਆ, ਇਹ ਬਹੁਤ ਸੋਹਣੇ ਬਣਦੇ, ਨਰਮ ਨਰਮ। ਠੀਕ ਆ, ਫਿਰ ਦੂਜੀ ਵਾਰੀ ਪਲਟ ਦਿੰਨੇ ਆ। ਤੇ ਜਦੋਂ ਵੀ ਇਹਨਾਂ ਨੂੰ ਕੱਢਣਾ ਆ ਆਪਾਂ ਨਾ, ਪਹਿਲਾਂ ਤਾਂ ਇਹਨਾਂ ਨੂੰ ਦਬਾ ਕੇ ਜੇ ਚੰਗੀ ਤਰ੍ਹਾਂ ਪਕਾਉਣਾ ਆ ਤਾਂ ਕਿ ਅੰਦਰ ਤੱਕ ਇਹ ਪੱਕਣ, ਐਦਾਂ ਦਬਾ ਦਬਾ ਕੇ ਇਹਨੂੰ ਪਕਾਉਣਾ ਆ। ਜਦੋਂ ਤੇਲ ਚੋਂ ਬਾਹਰ ਕੱਢਣਾ ਆ ਇਹਨਾਂ ਨੂੰ ਤੇ ਨਾਲ ਹੋਰ ਕੜਛੀ, ਝਰਨੀ, ਕੋਈ ਚਮਚਾ ਲੈ ਕੇ ਤੇਲ ਸਾਰਾ ਇਹਦੇ ਵਿੱਚੋਂ ਕੱਢ ਦਿਓ, ਕਿਉਂਕਿ ਤੇਲ ਇਹਨਾਂ ਦੇ ਵਿੱਚ ਪੈ ਜਾਂਦਾ ਆ, ਫੁੱਲ ਜਾਂਦੇ ਨਾ ਇਹ, ਤੇ ਤੇਲ ਇਹਨਾਂ ਦਾ ਬਿਲਕੁਲ ਨਿਚੋੜ ਦਿਓ ਤੇ ਬਿਲਕੁਲ ਇਹਨਾਂ ਨੂੰ ਸੁੱਕੇ ਜਿਹੇ ਕਰ ਲਓ। ਠੀਕ ਆ ਜੀ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਪਲੀਜ਼ ਇਹਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਸਪੋਰਟ ਕਰਿਆ ਕਰੋ ਮੇਰੇ ਚੈਨਲ ਨੂੰ। ਤੁਹਾਡੀ ਸਪੋਰਟ ਦੀ ਮੈਨੂੰ ਲੋੜ ਆ। ਨਵੇਂ ਵਿਊਅਰ ਜਿਹੜੇ ਜੁੜਦੇ ਆ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਠੀਕ ਆ ਜੀ। ਦੇਖੋ ਇਹ ਹੋ ਗਿਆ ਤਿਆਰ। ਇਸ ਤਰ੍ਹਾਂ ਮੈਂ ਝਰਨੀ ਤੇ ਰੱਖਿਆ, ਇੱਕ ਵੱਡਾ ਚਮਚਾ ਲੈ ਕੇ ਤੇ ਐਦਾਂ ਇਹਨੂੰ ਦਬਾ ਦਬਾ ਕੇ ਇਹਦਾ ਤੇਲ ਜਿਹੜਾ ਸਾਰਾ ਹੀ ਕੱਢ ਦੇਣਾ ਆ। ਠੀਕ ਆ। ਐਸੇ ਤਰ੍ਹਾਂ ਆਪਾਂ ਸਾਰੇ ਮਾਲਪੂੜੇ ਜਿਹੜੇ ਤਿਆਰ ਕਰ ਲੈਣੇ ਆ। ਤੇ ਮੈਂ ਉਧਰ ਵੀ ਇੱਕ ਛਾਣਨੀ ਰੱਖੀ ਹੋਆ, ਜਾਲੀ ਵਾਲੀ ਟੋਕਰੀ ਰੱਖੀ ਹੋਆ ਛੋਟੀ, ਤੇ ਉਹਦੇ ਵਿੱਚ ਇਹਨਾਂ ਨੂੰ ਰੱਖਣਾ ਆ ਤਾਂ ਕਿ ਇਹਦੇ ਵਿੱਚ ਤੇਲ ਜਿਹੜਾ ਉਹ ਰਵੇ ਨਾ, ਸਾਰਾ ਨਿਕਲ ਜਾਵੇ। ਇਸ ਤਰ੍ਹਾਂ ਸਾਰਾ ਤੇਲ ਆਪਾਂ ਨਿਚੋੜ ਕੇ ਕੱਢ ਦੇਣਾ ਆ। ਤੇ ਜਿੰਨੇ ਵੀ ਬਣੇ ਆਪਾਂ ਇਸ ਤਰ੍ਹਾਂ ਬਸ ਹੁਣ ਦੋ ਦੋ ਪੀਸ ਪਾ ਕੇ ਬਣਾਵਾਂਗੇ। ਪਹਿਲਾਂ ਆਪਾਂ ਛੋਟੇ ਬਣਾ ਕੇ ਦਿਖਾਤੇ ਤੁਹਾਨੂੰ, ਤੇ ਹੁਣ ਆਪਾਂ ਬਸ ਜਿਹੜੇ ਆ ਦੋ ਦੋ ਪੀਸ ਪਾ ਕੇ ਹੀ ਤਿਆਰ ਇਹਨਾਂ ਨੂੰ ਕਰਾਂਗੇ। ਬਹੁਤ ਸੋਹਣੇ ਨਰਮ ਸੌਫਟ ਜਿਹੜੇ ਆਪਣੇ ਮਾਲਪੂੜੇ ਇੱਦਾਂ ਬਣ ਕੇ ਤਿਆਰ ਹੋ ਗਏ ਆ। ਨਾਲੇ ਤੇ ਆਪਾਂ ਘਰੇ ਬਣਾ ਲਏ, ਨਾਲੇ ਆਪਣੇ ਬਜ਼ੁਰਗ ਖੁਸ਼ ਹੋ ਜਾਂਦੇ ਆ ਖਾ ਕੇ। ਕੋਸ਼ਿਸ਼ ਕਰਿਆ ਕਰੋ ਜੀ, ਇੱਦਾਂ ਦੀਆਂ ਚੀਜ਼ਾਂ ਸਿਆਣਿਆਂ ਨੂੰ ਜ਼ਰੂਰ ਬਣਾ ਕੇ ਦਿਆ ਕਰੋ ਮੇਰੀਆਂ ਭੈਣਾਂ, ਤੇ ਕਿਉਂਕਿ ਉਹਨਾਂ ਨੇ ਬੈਠੇ ਨਹੀਂ ਰਹਿਣਾ, ਬੈਠੇ ਤਾਂ ਕਿਸੇ ਨੇ ਵੀ ਨਹੀਂ ਰਹਿਣਾ ਹੈਗਾ, ਤੇ ਪਰ ਫਿਰ ਵੀ ਉਹਨਾਂ ਨੂੰ ਜੋ ਪਸੰਦ ਆ ਨਾ ਉਹ ਜ਼ਰੂਰ ਦਿਆ ਕਰੋ ਬਣਾ ਕੇ। ਤੇ ਦੇਖੋ ਮੈਂ ਤੁਹਾਨੂੰ ਛਾਣਨੀ 'ਚ ਦਿਖਾ ਦਿੱਤੇ ਸੀ ਜਿਹੜੇ ਬਣ ਗਏ, ਆਪਾਂ ਉੱਧਰ ਛਾਣਨੀ 'ਚ ਰੱਖੀ ਜਾਂਦੇ ਆ। ਤੇ ਇਹ ਹੈ ਜਿਹੜੇ ਲਾਸਟ ਵਾਲੇ ਸੀਗੇ, ਇਹ ਵੀ ਆਪਾਂ ਬਸ ਉੱਦਾਂ ਐਨ ਦਬਾ ਦਬਾ ਕੇ ਪਹਿਲਾਂ ਇਹਨਾਂ ਨੂੰ ਇੱਦਾਂ ਪਕਾਉਣਾ, ਅੰਦਰ ਤੱਕ ਪੱਕ ਜਾਣਾ ਇਹ। ਤੇ ਫਿਰ ਇਹਨਾਂ ਨੂੰ ਆਪਾਂ ਨਿਚੋੜ ਕੇ ਕੱਢ ਲੈਣਾ ਜੀ। ਆਪਣੇ ਸਾਰੇ ਮਾਲਪੂੜੇ ਜਿਹੜੇ ਬਣ ਕੇ ਹੋ ਗਏ ਆ ਤਿਆਰ। ਤੇ ਇਹਦੇ ਨਾਲ ਤੁਸੀਂ ਖੀਰ ਬਣਾ ਲਓ, ਤੁਸੀਂ ਜੋ ਹਲਵਾ ਬਣਾ ਲਓ, ਕੁਛ ਬਣਾ ਲਓ। ਤੇ ਵੈਸੇ ਖੀਰ ਪੂੜਾ ਹੁੰਦਾ ਆ, ਤੇ ਐਸੇ ਤਰ੍ਹਾਂ ਖਾਣੇ ਆ ਤਾਂ ਐਸੇ ਤਰ੍ਹਾਂ ਇਹਨਾਂ ਨੂੰ ਚਾਹ ਨਾਲ ਖਾ ਲਓ, ਐਦਾਂ ਖਾ ਲਓ, ਬਹੁਤ ਟੇਸਟੀ ਲੱਗਦੇ ਆ। ਦੇਖੋ ਕੰਢੇ ਇਹਨਾਂ ਦੇ ਆਪਣੇ ਆਪ ਐਨ ਗੋਲ ਬਣ ਜਾਂਦੇ, ਵਧੀਆ ਸ਼ੇਪ ਬਣ ਜਾਂਦੀ ਆ।
ਤੇ ਇੱਦਾਂ ਨਿਚੋੜ ਨਿਚੋੜ ਕੇ ਆਪਾਂ ਸਾਰੇ ਪੂੜੇ ਬਣਾ ਲਏ ਆ ਜੀ, ਕੱਢ ਲਏ ਆਪਾਂ। ਤੇ ਆਪਾਂ ਤੁਹਾਨੂੰ ਜਿਹੜੇ ਦੂਜੀ ਪਲੇਟ 'ਚ ਵੀ ਰੱਖ ਕੇ ਦਿਖਾ ਲਾਂਗੇ, ਤੋੜ ਕੇ ਵੀ ਦਿਖਾ ਲਾਂਗੇ। ਤੇ ਚੰਗੀ ਲੱਗੀ ਵੀਡੀਓ ਮੇਰੀ ਤਾਂ ਸ਼ੇਅਰ ਕਰ ਦਿਓ ਜੀ, ਲਾਈਕ ਕਰ ਲਿਓ। ਦੇਖੋ ਸਾਰੇ ਮਾਲਪੂੜੇ ਆਪਣੇ ਬਣ ਕੇ ਤਿਆਰ ਹੋ ਗਏ। ਆਪਾਂ ਬੜੀ ਪਲੇਟ 'ਚ ਰੱਖ ਕੇ ਤੁਹਾਨੂੰ ਦਿਖਾਲਦੇ ਹਾਂ। ਦੇਖੋ ਕਿੰਨੇ ਸੋਹਣੇ ਆਪਣੇ ਜਿਹੜੇ ਪੂੜੇ ਬਣ ਕੇ ਇਹ ਤਿਆਰ ਹੋਏ। ਜ਼ਰੂਰ ਬਣਾਇਓ ਜੀ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਛੋਟੇ ਛੋਟੇ ਆਪਾਂ ਵਿਚਾਲੇ ਰੱਖ ਦਿੱਤੇ ਆ, ਇਹ ਬਾਕੀ ਸਾਈਡਾਂ ਤੇ ਰੱਖਤੇ। ਗਰਮ ਬਹੁਤ ਆ ਹੱਲੇ, ਤੇ ਮੈਂ ਫਿਰ ਵੀ ਤੁਹਾਨੂੰ ਤੋੜ ਕੇ ਇੱਕ ਪੂੜਾ ਦਿਖਾਲਦੀ ਆ ਕਿ ਕਿੰਨੇ ਸੋਹਣੇ ਆਪਣੇ ਪੂੜੇ ਜਿਹੜੇ ਬਣ ਕੇ ਤਿਆਰ ਹੋਏ ਆ। ਬਹੁਤ ਗਰਮ ਹਾਲੇ।